Rozana news 24 ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਤੁਹਾਡੇ ਆਪਣੇ ਰਾਜੇਸ਼ ਅਲੂਨਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਵਾਰੀ ਅਸੀਂ ਤੁਹਾਨੂੰ ਨਵੇਂ ਤੋਂ ਨਵੇਂ ਚਿਹਰੇ ਨਾਲ ਰੂਬਰੂ ਕਰਵਾਉਂਦੇ ਹਾਂ, ਨਵੇਂ ਤੋਂ ਨਵੇਂ ਕਲਾਕਾਰ ਨਾਲ ਰੂਬਰੂ ਕਰਵਾਉਂਦੇ ਹਾਂ। ਦੋਸਤੋ, ਕੁਝ ਕਲਾਕਾਰਾਂ ਨੂੰ ਸਕਸੈਸ ਨੂੰ ਪ੍ਰਾਪਤ ਕਰਨ ਦੇ ਲਈ ਕਾਫੀ ਜ਼ਿਆਦਾ ਟਾਈਮ ਲੰਘ ਜਾਂਦਾ ਹੈ, ਫਿਰ ਉਹਨਾਂ ਨੂੰ ਸਕਸੈਸ ਜਿਹੜੀ ਹੈ ਮਿਲਦੀ ਹੈ। ਪਰ ਅੱਜ ਅਸੀਂ ਜਿਹੜੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹਨਾਂ ਕੁਝ ਹੀ ਸਮਿਆਂ ਦੇ ਵਿੱਚ, ਛੋਟੀ ਉਮਰ ਦੇ ਵਿੱਚ ਇੱਕ ਸਿੰਗਲ ਟਰੈਕ ਜਿਹੜਾ ਆ ਉਹਨਾਂ ਦਾ ਆਇਆ ਹੈ, out of range. Out of range ਨੇ YouTube ਦੇ ਉੱਤੇ ਧੁੰਮਾਂ ਪਾਈਆਂ ਹੋਈਆਂ ਨੇ। ਕਾਫੀ ਸਰੋਤੇ ਇਹਨਾਂ ਨੂੰ ਪਸੰਦ ਕਰ ਰਹੇ ਨੇ, ਲੋਕ ਪਸੰਦ ਕਰ ਰਹੇ ਨੇ, ਸ਼ੇਅਰ ਕਰ ਰਹੇ ਨੇ, ਦੱਬ ਕੇ ਗਾਣੇ ਨੂੰ ਸ਼ੇਅਰ ਕੀਤਾ ਜਾ ਰਿਹਾ ਹੈ। ਔਰ ਅੱਜ ਅਸੀਂ ਉਹਨਾਂ ਨਾਲ ਤੁਹਾਨੂੰ ਮਿਲਾਵਾਂਗੇ ਔਰ ਉਹਨਾਂ ਦੇ ਬਾਰੇ ਜਾਣਾਂਗੇ ਕਿ ਇਸ ਸਕਸੈਸ ਦੇ ਪਿੱਛੇ ਕੀ ਰਾਜ਼ ਹੈ। ਔਰ ਅਸੀਂ ਗੱਲ ਕਰ ਰਹੇ ਹਾਂ JATINDER MONU ਦੀ, ਜਿਨ੍ਹਾਂ ਦਾ ਇੱਕ single track out of range ਜਿਹੜਾ ਹੈ ਇਸ ਟਾਈਮ ਤੇ YouTube ਤੇ ਧੁੰਮਾਂ ਪਾ ਰਿਹਾ ਹੈ। ਅੱਜ ਅਸੀਂ ਤੁਹਾਨੂੰ ਉਹਨਾਂ ਨਾਲ ਰੂਬਰੂ ਕਰਵਾਵਾਂਗੇ। ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ JATINDER MONU ਜੀ, ਜਿਨ੍ਹਾਂ ਦਾ single track out of range ਜਾ ਕੇ YouTube ਦੇ ਉੱਤੇ ਧੁੰਮਾਂ ਪਾ ਰਿਹਾ ਹੈ। ਸੋ ਸਾਡੇ ਨਾਲ JATINDER MONU ਜੀ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਇਸ ਵੇਲੇ ਉਹਨਾਂ ਨੂੰ ਮਹਿਸੂਸ ਹੋ ਰਿਹਾ, ਉਹਨਾਂ ਦਾ ਟਰੈਕ ਜਿਹੜਾ ਧੁੰਮਾਂ ਪਾ ਰਿਹਾ YouTube ਦੇ ਉੱਤੇ। ਜਤਿੰਦਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ rozana news 24 ਦੇ ਉੱਤੇ।
ਜੀ ਸਰ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਆਪਣੇ ਦਰਸ਼ਕਾਂ ਨੂੰ rozana news 24 ਤੇ ਧੰਨਵਾਦ ਕਰਦਾ, ਜਿਨ੍ਹਾਂ ਨੂੰ ਸਾਰੇ ਮੇਰੇ ਵੀਰ ਭਰਾ ਦੇਖ ਰਹੇ ਨੇ।
ਜਤਿੰਦਰ ਜੀ, out of range, out of range ਤੁਹਾਡੇ ਦਿਮਾਗ ਦੇ ਵਿੱਚ ਇਹ Song ਕਿੱਦਾਂ, ਇਸ ਦਾ ਨਾਮ ਕਿੱਦਾਂ ਆਇਆ ਔਰ ਕੀ ਕਾਰਨ ਰਿਹਾ ਇਹਦੇ ਪਿੱਛੇ?
ਜੀ ਸਰ, ਬਹੁਤ ਮੁਸ਼ਕਿਲਾਂ ਦੇਖਣਾ ਪਈ ਇਸ Song ਵਾਸਤੇ, ਤੇ ਆਪਾਂ ਤੋਂ ਕੋਈ ਵੀ ਕੰਮ ਆ ਕਿ ਆਊਟ ਆਫ ਰੇਂਜ ਦਾ ਵੀ ਆਪਾਂ ਗਾਣੇ ਦਾ Song title ਰੱਖਿਆ ਆਊਟ ਆਫ ਰੇਂਜ। ਤੇ ਸਭ ਤੋਂ ਪਹਿਲਾਂ ਤੇ ਆਪਣਾ ਗਰੀਬੀ ਦਾ ਹੱਕਦਾਰ ਬਣਦਾ ਕਿ ਆਪਾਂ ਬਹੁਤ ਗਰੀਬੀ ਝੱਲੀ ਆ, ਤੇ ਸਭ ਤੋਂ ਪਹਿਲਾਂ ਵੀ ਆਪਾਂ ਉਹਨਾਂ ਦਾ ਕੋਈ ਵੀ ਚੀਜ਼ ਆ ਆਪਾਂ ਲੈਣ ਤੋਂ ਪਹਿਲਾਂ ਸੋਚਦਾ ਵੀ ਇਹ ਚੀਜ਼ ਸੋਚਣੀ ਆ ਵੀ ਸਾਡਾ ਬਜਟ ਕਿੰਨਾ ਵਾ। ਇਸ ਕਰਕੇ ਆਪਾਂ ਟਾਈਟਲ ਜਿਹੜਾ ਵਾ ਆਊਟ ਆਫ ਰੇਂਜ ਰੱਖਿਆ ਵੀ ਆਪਾਂ ਕਿਸ ਹੱਦ ਤੱਕ ਚੱਲ ਸਕਦੇ ਹਾਂ।
ਜਤਿੰਦਰ ਜੀ, ਮੁੱਢਲੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ ਔਰ ਜਨਮ ਸਥਾਨ ਤੁਹਾਡਾ ਕਿੱਥੋਂ ਦਾ?
ਜੀ ਸਰ, ਮੈਂ ਸਿੰਗੋਵਾਲ ਦਾ ਹੀ ਰਹਿਣ ਵਾਲਾ, ਡਿਸਟ੍ਰਿਕਟ ਗੁਰਦਾਸਪੁਰ, ਸਿਟੀ ਆਪਣੀ ਦੀਨਾਨਗਰ, ਸਿੰਗੋਵਾਲ ਦਾ ਰਹਿਣ ਵਾਲਾ। ਆਪਣਾ ਜਨਮ ਵੀ ਇੱਥੋਂ ਦਾ ਹੀ ਹੈ, ਸਿੰਗੋਵਾਲ ਦਾ।
ਸਰ, ਕਿੱਥੇ ਮੁੱਢਲੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ ਸੀ?
ਸਿੰਗੋਵਾਲ ਦੀ।
ਸਿੰਗੋਵਾਲ ਤੋਂ।
ਜੀ।
ਤੋ ਸਰ, ਘਰਦਿਆਂ ਦਾ ਕਿੰਨਾ ਕੁ ਸਪੋਰਟ ਹੈ ਇਸ ਟਰੈਕ ਨੂੰ ਕਰਾਉਣ ਦੇ ਲਈ?
ਜੀ ਸਰ, ਮੇਰੇ ਫਾਦਰ the, mother the and ਮੇਰੇ ਬ੍ਰਦਰਸ, ਬਹੁਤ ਹੱਕ ਹੈ ਇਹਨਾਂ ਦਾ ਮੇਰੇ ਇਸ ਟਰੈਕ ਦੇ ਪਿੱਛੇ, ਇਸ ਸਿੰਗਿੰਗ ਦੇ ਪਿੱਛੇ ਬਹੁਤ ਜ਼ਿਆਦਾ ਹੀ, ਜਿਹਨੂੰ ਕਹਿੰਦਾ ਬਹੁਤ ਇਹਨਾਂ ਨੇ ਜੋ ਵੀ ਵਧੀਆ ਸਪੋਰਟ ਕੀਤੀ ਮੈਨੂੰ ਪੈਸੇ ਦੇ ਹਿਸਾਬ ਨਾਲ ਜਿੱਦਾਂ ਵੀ ਸਮਝ ਲਓ।
ਸਰ, ਹਰ ਬੰਦੇ ਦਾ ਇੱਕ ਆਈਡਲ ਹੁੰਦਾ ਹੈ। ਬਚਪਨ ਤੋਂ ਲੈ ਕੇ ਹੁਣ ਤੱਕ ਤੁਸੀਂ ਸਿੰਗਿੰਗ ਕਰਦੇ ਆ ਰਹੇ ਹੋ, ਬਚਪਨ ਤੋਂ ਹੀ ਸ਼ੌਂਕ ਸੀ ਸਿੰਗਿੰਗ ਦਾ ਕਿ ਹੁਣ ਆ ਕੇ ਪਿਆ?
ਜੀ। ਨਹੀਂ ਸਰ, ਬਚਪਨ ਤੋਂ ਸੀਗਾ, ਪਰ ਆਪਾਂ ਬਜਟ ਦੇ ਕਾਰਨ ਆਪਾਂ ਨਹੀਂ ਇਸ ਕੰਮ ਦੇ ਵਿੱਚ ਪੈ ਸਕੇ, ਬਟ ਹੁਣ ਬਜਟ ਹੈਗਾ ਤੇ ਆਪਾਂ ਇਸ ਲਾਈਨ ਦੇ ਵਿੱਚ ਤੁਰੇ ਹਾਂ ਤੇ Song ਕਰ ਰਹੇ ਹਾਂ ਆਪਾਂ ਆਊਟ ਆਫ ਰੇਂਜ।
ਠੀਕ ਹੈ ਸਰ, ਬਚਪਨ ਤੋਂ ਲੈ ਕੇ ਹੁਣ ਤੱਕ ਤੁਹਾਡੇ ਕਿਹੜੇ ਆਈਡਲ ਰਹੇ ਨੇ, ਕਿਹੜੇ ਸਿੰਗਰ ਆਈਡਲ ਰਹੇ ਨੇ ਜਿਨ੍ਹਾਂ ਨੂੰ ਤੁਸੀਂ ਸੁਣਦੇ ਸੀ ਔਰ ਗਾਣਾ ਪਸੰਦ ਕਰਦੇ ਸੀ?
ਜੀ ਸਰ, ਸਭ ਤੋਂ ਪਹਿਲਾਂ ਮੈਂ ਆਪਣੇ ਦੀਨਾਨਗਰ ਫਿਰੋਜ਼ ਖਾਨ ਸਾਹਿਬ, ਇਹਨਾਂ ਦਾ ਸਿੰਗਿੰਗ Song ਸੁਣਿਆ ਸੀਗਾ, ਲਾਈਵ ਸ਼ੋਅ ਸੁਣਿਆ ਸੀਗਾ। ਉਸ ਤੋਂ ਬਾਅਦ ਬੱਬੂ ਮਾਨ ਭਾਜੀ ਹੋ ਗਏ, ਲਖਵਿੰਦਰ ਬਟਾਲੀ ਹੋ ਗਏ, ਕਮਲ ਖਾਨ ਹੋ ਗਏ ਤੇ ਖਾਨ ਸਾਹਿਬ ਹੋ ਗਏ। ਇਹਨਾਂ ਨੂੰ ਸੁਣਦੇ ਸੁਣਦੇ ਹੀ ਇੱਥੇ ਤੱਕ ਪਹੁੰਚੇ ਹਾਂ ਤੇ ਇਸ ਟਾਈਮ ਆਪਣਾ ਸਿੰਗਰ ਟਰਾਈ ਕਰ ਰਹੇ ਹਾਂ।
ਸਰ, ਇਸ Song ਨੂੰ ਕਰਨ ਦੇ ਪਿੱਛੇ ਹੋਰ ਕਿਹਦੇ ਕਿਹਦਾ ਹੱਥ ਹੈ ਔਰ ਕਿੰਨੇ ਕਿੰਨੇ ਤੁਹਾਡੀ ਇਸ Song ਦੇ ਵਿੱਚ ਹੈਲਪ ਕੀਤੀ ਹੈ?
ਜੀ ਸਰ, ਸਭ ਤੋਂ ਪਹਿਲਾਂ ਮੈਂ ਆਪਣੇ ਸ਼ੈਲੀ ਭਾਜੀ ਐਂਡ ਮੰਟੂ ਭਾਜੀ ਐਂਡ ਗੁਰੂ ਭਾਜੀ, ਦੀਪਕ ਭਾਜੀ, ਪੰਕੂ ਭਾਜੀ ਐਂਡ ਮੇਰੇ ਛੋਟੇ ਬ੍ਰਦਰ ਜਿਹਨੇ ਵੀ ਸੁਰਮਾਨ, ਉਹਨਾਂ ਦਾ Song ਪਿੱਛੇ ਜੀ ਇੱਕ ਇਸ ਤਰ੍ਹਾਂ ਵੀ ਚੰਗਾ ਉਸ ਤਰ੍ਹਾਂ ਵੀ ਚੰਗਾ ਵੀ ਮੇਰੇ ਛੋਟੇ ਵੱਡੇ ਭਾਜੀ ਨੇ ਮੇਰੇ, ਉਹਨਾਂ ਦਾ Song ਆ ਰਿਹਾ ਤੇ ਉਹਨਾਂ ਨੂੰ ਵੀ ਸਪੋਰਟ ਕਰਨੀ ਆ ਤੇ ਇਹਨਾਂ ਤੋਂ ਸਿੱਖ ਕੇ ਗੱਲ ਕੀ ਇਹਨਾਂ ਦੀ ਸਪੋਰਟ ਆ ਮੈਨੂੰ ਤੇ ਮੈਂ ਅੱਗੇ ਇਹ ਕਰ ਰਿਹਾ ਹਾਂ।
ਠੀਕ ਹੈ ਸਰ, ਆਪਣੇ ਇਹ ਜਿਹੜਾ Song ਤੁਸੀਂ ਕੱਢਿਆ ਹੈ out of range, out of range the Ki meaning ਹੈ, ਇਹਦੇ ਮੀਨਿੰਗ ਬਾਰੇ ਥੋੜਾ ਚਾਨਣਾ ਪਾਓ।
ਜੀ ਸਰ, ਆਪਾਂ ਟਾਈਟਲ ਰੱਖਿਆ ਗਾਣੇ ਦਾ ਆਊਟ ਆਫ ਰੇਂਜ, ਜਿੱਦਾਂ ਵਾ ਕਿ ਆਪਾਂ ਕਹਿੰਦੇ ਵੀ ਸਾਡੀ ਆਪਾਂ ਚੀਜ਼ ਖਰੀਦਣੀ ਆ, ਸਾਡੀ ਬਜਟ ਤੋਂ ਬਾਹਰ ਆ। ਆਊਟ ਆਫ ਰੇਂਜ ਇਸ ਦਾ ਟਾਈਟਲ ਆ ਕਿ ਆਪਾਂ ਕੋਈ ਵੀ ਚੀਜ਼ ਆ ਵੀ ਗਰੀਬੀ ਦੇ ਤੌਰ ਤੇ ਆ ਇਸ ਟਾਈਮ, ਤਾਂ ਆਪਾਂ ਚੀਜ਼ ਖਰੀਦ ਨਹੀਂ ਸਕਦੇ ਇਸ ਟਾਈਮ ਆਪਾਂ, ਇਸ ਕਾਰਨ ਨਾਮ ਰੱਖਿਆ, ਟਾਈਟਲ ਰੱਖਿਆ ਆਊਟ ਆਫ ਰੇਂਜ।
ਹੋਰ ਸਰ, ਕਿੰਨਾ ਦਾ ਸਪੋਰਟ ਰਿਹਾ ਤੁਹਾਨੂੰ ਇਸ Song ਨੂੰ ਕਰਨ ਦੇ ਵਿੱਚ?
ਜੀ ਸਰ, ਮੇਰੇ ਫਾਦਰ ਦਾ, ਮੇਰੇ ਮਦਰ ਐਂਡ ਮੇਰੇ ਬ੍ਰਦਰ, ਮੇਰੇ ਘਰ ਦੀ ਫੈਮਿਲੀ ਦੀ ਬਹੁਤ ਸਪੋਰਟ ਹੈ ਇਹਨਾਂ ਦੀ, ਮੈਨੂੰ ਕੋਈ ਵੀ ਗੱਲ ਤੋਂ ਮਨਾ ਨਹੀਂ ਮੈਨੂੰ ਕਰਦੇ।
ਇਸ ਤੋਂ ਇਲਾਵਾ ਸਰ, ਸਿੰਗਿੰਗ ਤੋਂ ਇਲਾਵਾ ਹੋਰ ਕੀ ਕਾਰੋਬਾਰ ਰੱਖਿਆ ਤੁਸੀਂ, ਨਾਲ ਕੀ ਕਰਦੇ ਹੋ? ਛੋਟੀ ਜਿਹੀ ਤੁਹਾਡੀ ਉਮਰ ਹੈ ਔਰ ਕੀ ਕਾਰੋਬਾਰ ਨਾਲ ਰੱਖਿਆ ਸਰ ਤੁਸੀਂ?
ਜੀ ਸਰ, ਆਪਾਂ ਡਰਾਈਵਰ ਵੀ ਫੁੱਲ ਕਰ ਲਈਦੀ ਆ ਤੇ ਕਾਰਪੈਂਟਰ ਦਾ ਵੀ ਫੁੱਲ ਕੰਮ ਕਰੀਦਾ ਤੇ ਸਿੰਗਿੰਗ ਟਾਈਮ ਦੇ ਵੀ ਇਸ ਟਾਈਮ ਕਰ ਰਹੇ ਹਾਂ।
ਠੀਕ, ਅਸੀਂ ਚਾਹੁੰਦੇ ਹਾਂ ਸਰ, ਸਾਡੇ ਦਰਸ਼ਕ ਚਾਹੁੰਦੇ ਕਿ ਜਿਹੜਾ ਤੁਸੀਂ ਟਰੈਕ ਕੱਢਿਆ ਆਊਟ ਆਫ ਰੇਂਜ, ਇਸ ਵੇਲੇ ਧੁੰਮਾਂ ਪਾ ਰਿਹਾ YouTube ਦੇ ਉੱਤੇ, ਅਸੀਂ ਚਾਹੁੰਦੇ ਕਿ ਚੰਦ ਲਾਈਨਾਂ ਅਸੀਂ ਤੁਹਾਡੇ ਮੁਖਾਰਬਿੰਦ ਤੋਂ ਸੁਣਨਾ ਚਾਹੁੰਦੇ ਹਾਂ ਸਰ।
ਜੀ ਸਰ, ਸੁਣਾਈਏ ਫਿਰ?
ਜੀ।
ਅੱਛਾ। ਚੋਬਰ ਦੀ ਹਿੰਡ ਤੇਰਾ ਜਾਣੇ ਪੂਰਾ ਸ਼ਹਿਰ ਨੀ, ਜਿਹਦੇ ਨਾਲ ਖੜੇ ਕਦੇ ਪੱਟੇ ਨੀ ਉਹ ਪੈਰ ਨੀ, ਰੱਖੇ ਮੂੰਹਾਂ ਉੱਤੇ ਚੁੱਪ ਤੇਰੇ ਯਾਰ ਦਾ ਗਰੁੱਪ, ਜਿੱਦਾਂ ਸ਼ੋਟ ਗਨ ਵਾਂਗੂ ਹਿੱਕਾ ਵਿੱਚ ਵੱਜੀਏ। ਓਟ ਆਫ ਰੇਂਜ ਤੇਰਾ ਯਾਰ ਨੱਡੀਏ, ਦੂਰ ਰੱਖ ਦਿਲਾਂ ਦਾ ਵਪਾਰ ਨੱਡੀਏ। ਓਟ ਆਫ ਰੇਂਜ ਤੇਰਾ ਯਾਰ ਨੱਡੀਏ, ਦੂਰ ਰੱਖ ਦਿਲਾਂ ਦਾ ਵਪਾਰ ਨੱਡੀਏ।
ਬਹੁਤ ਵਧੀਆ ਸਰ, ਬਹੁਤ ਵਧੀਆ। ਤੁਹਾਡਾ Song out of range ਜਿਹੜਾ ਆਊਟ ਆਫ ਰੇਂਜ ਆ ਰਿਹਾ YouTube ਦੇ ਉੱਤੇ, ਕਾਫੀ ਧੁੰਮਾਂ ਪਾਈਆਂ ਹੋਈਆਂ ਨੇ ਔਰ ਦੱਬ ਕੇ ਇਸ ਗਾਣੇ ਨੂੰ ਸ਼ੇਅਰ ਕੀਤਾ ਜਾ ਰਿਹਾ ਹੈ। ਸੋ ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਜੀ ਸਰ, thank you. ਮੈਂ ਬਹੁਤ ਬਹੁਤ ਆਪਣੇ ਨੂੰ ਖੁਸ਼ ਨਸੀਬ ਸਮਝਦਾ ਕਿ ਮੈਨੂੰ ਇਸ ਕਾਬਲ ਸਮਝਿਆ ਇਹਨਾਂ ਨੇ। ਸਾਰਿਆਂ ਦਾ thank you ਭਾਜੀ।
ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ JATINDER MONU ਦੇ ਪੇਰੈਂਟਸ। JATINDER MONU ਦੇ ਪੇਰੈਂਟਸ ਬੋਧਰਾਜ ਜੀ, ਫਾਦਰ ਸਾਹਿਬ ਔਰ ਸੋਨੀਆ ਦੇਵੀ ਜੀ, ਉਹਨਾਂ ਦੇ ਮਾਤਾ ਜੀ ਸਾਡੇ ਨਾਲ ਨੇ। ਅਸੀਂ ਬੋਧਰਾਜ ਜੀ ਨਾਲ ਗੱਲ ਕਰਾਂਗੇ, ਉਹਨਾਂ ਦੇ ਫਾਦਰ ਸਾਹਿਬ ਨਾਲ, ਕਿ ਕਿੱਦਾਂ ਦਾ ਗਰਵ ਜਿਹੜਾ ਉਹਨਾਂ ਨੂੰ ਮਹਿਸੂਸ ਹੋ ਰਿਹਾ ਇਸ ਵੇਲੇ। ਸਰ, ਬਹੁਤ ਬਹੁਤ ਸਵਾਗਤ ਹੈ ਸਾਡਾ ਤੁਹਾਡੇ ਚੈਨਲ ਦੇ ਉੱਤੇ। ਸਰ, ਤੁਹਾਡੇ ਬੇਟੇ ਦਾ ਇੱਕ ਟਰੈਕ ਆਇਆ ਆਊਟ ਆਫ ਰੇਂਜ, ਜੋ ਇਸ ਟਾਈਮ ਤੇ YouTube ਦੇ ਉੱਤੇ, ਸੋਸ਼ਲ ਮੀਡੀਆ ਤੇ ਕਾਫੀ ਧੁੰਮਾਂ ਪਾ ਰਿਹਾ। ਸਰ, ਕਿੱਦਾਂ ਦਾ ਗਰਵ ਮਹਿਸੂਸ ਹੋ ਰਿਹਾ ਇਸ ਵੇਲੇ?
ਮੇਰੇ ਕੋਲ ਤੇ ਇਸ ਵਕਤ ਕੋਈ ਬਿਆਨ ਹੀ ਨਹੀਂ ਕਰ ਸਕਦਾ ਮੈਂ ਵੀ ਜਿੱਦਾਂ ਦੀ ਸਾਨੂੰ ਖੁਸ਼ੀ ਹੈ। ਬਾਕੀ ਮੇਰਾ ਬੱਚਾ ਜਿਹੜਾ ਬਹੁਤ ਲਾਇਕ ਹੈ। ਅਸੀਂ ਇਹਦੀ ਫੁੱਲ ਸਪੋਰਟ ਕਰਨ ਦੇ ਵੀ ਬੱਚਾ ਸਾਡਾ ਕਾਮਯਾਬ ਹੋਵੇ। ਤੇ ਬਹੁਤ ਵਧੀਆ ਹੀ ਸਾਨੂੰ ਰਿਸਪੌਂਸਿਬਲ ਮਿਲਣ ਡਿਆ। ਬਹੁਤ ਹੀ ਗਾਣਾ ਅੱਗੇ ਚੱਲਿਆ ਤੇ ਪਰ ਬਹੁਤ ਹੀ ਵਧੀਆ ਲੋਕੀ ਇਹਨੂੰ ਫੀਲ ਕਰਨ ਡਿਆ ਵੀ ਬਹੁਤ ਵਧੀਆ ਚੱਲੇਗਾ ਅੱਗੇ।
ਸਰ, ਗੱਲਬਾਤ ਕੀਤੀ JATINDER MONU ਜੀ ਨਾਲ, ਉਹਨਾਂ ਨੂੰ ਬਚਪਨ ਤੋਂ ਸਿੰਗਿੰਗ ਦਾ ਸ਼ੌਂਕ ਸੀ। ਤੇ ਸਰ, ਕੀ ਪ੍ਰੋਬਲਮਾਂ ਰਹਿ ਗਈਆਂ ਕਿ ਹੁਣ ਇਹਨਾਂ ਦਾ ਜਿਹੜਾ ਟਰੈਕ ਆ ਰਿਹਾ?
ਸਾਡੇ ਘਰ ਦੇ ਵਿੱਚ ਆਰਥਿਕ ਤੰਗੀ ਕਰਕੇ ਥੋੜਾ ਪ੍ਰੋਬਲਮ ਸੀ, ਪਰ ਫਿਰ ਵੀ ਥੋੜੀ ਅਸੀਂ ਹੌਸਲਾ ਰੱਖ ਕੇ ਤੇ ਆਪਣੇ ਬੱਚੇ ਨੂੰ ਥੋੜਾ ਜਿਹਾ ਅੱਗੇ ਵਧਣ ਦੀ ਪ੍ਰੇਰਨਾ ਦਿੱਤੀ ਹੈ ਤੇ ਬਹੁਤ ਹੀ ਵਧੀਆ ਆਪਣਾ ਬੱਚਾ ਅੱਗੇ ਤਰੱਕੀ ਕਰੇਗਾ। ਤੇ ਅਸੀਂ ਕਹਿੰਦੇ ਹਾਂ ਵੀ ਪਰਮਾਤਮਾ ਜਿਹੜਾ ਇਹਦੀ ਬਹੁਤ ਹੀ ਵਧੀਆ ਤਰੀਕੇ ਨਾਲ ਬਾਂਹ ਫੜੇਗਾ।
ਟਾਵੇਂ ਟਾਵੇਂ ਬੰਦਿਆਂ ਨਾਲ ਸਾਡੀ ਬਹਿਣੀ ਉੱਠਣੀ, ਜਿਹਦੇ ਸਿਰੋਂ ਬੁੱਕੇ ਉਤੋਂ ਨਾਮ ਸਾਡਾ ਪੁੱਛ ਲਈ। ਟਾਵੇਂ ਟਾਵੇਂ ਬੰਦਿਆਂ ਨਾਲ ਸਾਡੀ ਬਹਿਣੀ ਉੱਠਣੀ, ਜਿਹਦੇ ਸਿਰੋਂ ਬੁੱਕੇ ਉਤੋਂ ਨਾਮ ਸਾਡਾ ਪੁੱਛ ਲਈ। ਉਹ ਬਸ ਯਾਰੀ ਦਾ ਕਰੇਜ਼ ਪੈਂਦਾ ਡੁੱਲ ਡੁੱਲ ਹੇਜ, ਬਸ ਯਾਰੀ ਦਾ ਕਰੇਜ਼ ਪੈਂਦਾ ਡੁੱਲ ਡੁੱਲ ਹੇਜ। ਪਾਉਂਦੀ ਕਿੱਕਲੀ ਯਾਰਾਂ ਦੀ ਕਾਲੀ ਥਾਰ ਨੱਡੀਏ, ਓਟੇ ਫਰੇਜ਼ ਤੇਰਾ ਯਾਰ ਨੱਡੀਏ, ਦੂਰ ਰੱਖ ਦਿਲਾਂ ਦਾ ਵਪਾਰ ਨੱਡੀਏ। ਓਟੇ ਫਰੇਜ਼ ਤੇਰਾ ਯਾਰ ਨੱਡੀਏ, ਦੂਰ ਰੱਖ ਦਿਲਾਂ ਦਾ ਵਪਾਰ ਨੱਡੀਏ।
ਸੋ ਇਹ ਸਨ JATINDER MONU ਜੀ, ਜਿਨ੍ਹਾਂ ਦਾ ਹਾਲ ਹੀ ਇੱਕ ਟਰੈਕ ਆਇਆ ਹੈ ਆਊਟ ਆਫ ਰੇਂਜ। ਬਹੁਤ ਵਧੀਆ Song ਹੈ, ਸੁਣੋ, ਲਾਈਕ ਕਰੋ, ਕਮੈਂਟ ਕਰੋ ਤੇ ਦੱਬ ਕੇ ਸ਼ੇਅਰ ਕਰੋ YouTube ਦੇ ਉੱਤੇ out of range JATINDER MONU ਦੇ ਨਾਂ ਤੇ। ਸੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।